ਵਾਰਡ ਨੰਬਰ 71 ਤੋਂ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨਾਲ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਉਂਦਿਆਂ ਕਰਮਚਾਰੀਆਂ ਨਾਲ ਮਿਲ ਕੇ ਇਲਾਕੇ ਦੀ ਸਾਫ਼ ਸਫਾਈ ਕਰਵਾਈ। ਉਹਨਾਂ ਆਖਿਆ ਕਿ ਇਲਾਕੇ ਦੀ ਸਾਫ਼ ਸਫਾਈ ਸਿਰਫ ਨਗਰ ਨਿਗਮ ਦੀ ਹੀ ਜ਼ਿੰਮੇਵਾਰੀ ਨਹੀਂ, ਸਗੋਂ ਸਾਨੂੰ ਸਭ ਨੂੰ ਇਸ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ, ਤਾਂ ਜੋ ਆਪਣਾ ਸ਼ਹਿਰ ਸਫਾਈ ਪੱਖੋਂ ਦੇਸ਼ ਦਾ ਨੰਬਰ 1 ਸ਼ਹਿਰ ਬਣ ਸਕੇ। ਉਹਨਾਂ ਮਜ਼ਦੂਰ ਦਿਵਸ ਤੇ ਖੁਦ ਕੂੜੇ ਵਾਲੇ ਟਰੈਕਟਰ ਟਰਾਲੀ ਨੂੰ ਚਲਾਇਆ ਅਤੇ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦਿੱਤਾ।
ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਨਾਲ ਲੱਗ ਕੇ ਇਹਨਾਂ ਦੇ ਵੀਰਾਂ ਦੇ, ਸਫਾਈ ਸੇਵਕਾਂ ਦੇ, ਜਿਹੜੇ ਇਲਾਕੇ ਨੂੰ ਸੋਹਣਾ ਬਣਾਉਂਦੇ ਨੇ, ਇਹਨਾਂ ਦੇ ਨਾਲ ਲੱਗ ਕੇ ਕਰਿਆ ਕਰੀਏ, ਤਾਂ ਕਿ ਜਦੋਂ ਕਿਤੇ ਨਾਂ ਆਵੇ ਕਿ ਪੰਜਾਬ ਦਾ ਜਾਂ ਭਾਰਤ ਦਾ, ਕਿ ਸੋਹਣਾ ਭਾਰਤ ਹੈ, ਸਫਾਈ ਦੇ ਵਿੱਚ ਭਾਰਤ ਸਭ ਤੋਂ ਅੱਗੇ ਆ। ਜਦੋਂ ਕਦੀ ਇਹ ਨਾਂ ਆਵੇ ਤੇ ਸਭ ਤੋਂ ਪਹਿਲੋਂ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਾਮ ਲਿਆ ਜਾਵੇ।